ਇਹ ਖਬਰ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਯਾਰ, ਕੌਣ ਕੱਢਦਾ ਜੀ?
ਤੁਹਾਨੂੰ ਲੱਗਦਾ ਹੀ ਮੈਂ ਕਿਸੇ ਨਾਲ ਗਾਲ ਗਾਲਾਂ ਕੱਢੂੰਗਾ ਕਿਸੇ ਨੂੰ, ਹਨਾ? ਉਹ ਉਹਨਾਂ ਦਾ ਕੰਮ ਸੀਗਾ, ਉਹ ਕਰ ਰਹੇ ਸੀਗੇ, ਥ੍ਰੈਟ ਕਰ ਰਹੇ ਆ, ਭੰਨਾ ਤੋੜੀ ਦਾ ਮਤਲਬ ਕੰਮ ਕਰ ਰਹੇ ਆ। ਜੇ ਅਸੀਂ ਕੁਦਰਤੀ ਨਾ ਬੋਲਦੇ ਤਾਂ ਉਹਨੇ ਭੰਨ ਤੋੜ ਵੀ ਕਰਨੀ ਸੀ।
ਕੀ ਹੈ ਯਾਰ, ਇਹ ਦਸਤੂਰ ਹੈ। ਤੁਸੀਂ ਮੁਲਾਜ਼ਮ ਹੋ, ਤੁਸੀਂ ਮੁਲਾਜ਼ਮ ਰਹੋ, ਠੀਕ ਹੈ। ਤੁਸੀਂ ਕਹਿ ਦਿਓ ਕਿ ਭਾਈ ਸਾਨੂੰ ਕੋਈ ਉੱਤੋਂ ਆਰਡਰ ਨਹੀਂ ਆਇਆ, ਅਸੀਂ ਨਹੀਂ ਬੰਦ ਕਰ ਸਕਦੇ, ਤੇ ਤੁਸੀਂ ਆਪਦਾ ਉਸ ਹਿਸਾਬ ਨਾਲ ਰਹੋ। ਇਹ ਥੋੜੀ ਆ ਵੀ ਹੁਣ ਅਜੇ ਜਾ ਕੇ ਬੇਨਤੀ ਕੀਤੀ ਆ, ਤੁਸੀਂ ਕੌਣ ਹੁੰਨੇ ਆਏ ਕਰਨ ਵਾਲੇ, ਜੇ ਉਹ ਫਲਾਣਾ ਟਾਈਮ ਕਾ ਗਾਲਾਂ।
ਤੁਹਾਨੂੰ ਹੀ ਪਤਾ, ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ, ਹਨਾ? ਜਾ ਕੇ ਐਸਐਸਪੀ ਆਫਿਸ ਬੰਦ ਕਰਾਉਣ ਖਾਏ, ਉੱਥੇ ਨਹੀਂ ਕਰਦੇ, ਜਿੱਥੇ ਚੱਲਦੀ ਗੁੰਡਾਗਰਦੀ ਉੱਥੇ ਕਰਦੇ।
ਭਗਵੰਤ ਮਾਨ ਨੂੰ ਇਹ ਚਾਹੀਦਾ ਸੀਗਾ ਕਿ ਆਪ ਜਾਂਦਾ ਉੱਥੇ ਤੇ ਕਿਸਾਨਾਂ ਨੂੰ ਕਹਿੰਦਾ, ਤੁਸੀਂ ਘਰਾਂ 'ਚ ਬੈਠੋ, ਮੈਂ ਬੈਠਾ, ਤੁਸੀਂ ਸਰਕਾਰ ਬਣਾਈ ਆ ਮੇਰੀ, ਮੈਂ ਕਰੂੰਗਾ ਸਾਰਾ ਕੁਝ ਜੋ ਕਰੂੰਗਾ, ਤੁਸੀਂ ਪਿੱਛੇ ਹੋਵੋਗੇ, ਅਸੀਂ ਲੀਡਰ ਮੂਹਰੇ ਹੋਵਾਂਗੇ।
ਬੰਦ ਕਰ ਦੇ ਭਾਈ ਇਹਨਾਂ ਨੂੰ ਬਸ, ਇਹ ਤਾਂ ਬਾਹਰੋਂ ਬੰਦ ਕਰ ਦਿਆਂਗੇ।
ਕਿਵੇਂ ਬੰਦ ਕਰ ਦੋਗੇ?
ਤੇ ਕਰ ਦਿਆਂਗੇ ਫਿਰ, ਤੇ ਕਰ ਦਿਆਂਗੇ।
ਬੰਦ ਦੇ ਦੌਰਾਨ ਅੱਜ ਉਸ ਵੇਲੇ ਕਲੇਸ਼ ਵੱਧ ਗਿਆ ਜਦੋਂ ਜੁਬਲੀ ਸਿਨੇਮਾ ਚੌਕ ਦੇ ਵਿੱਚ ਬਲਾਕ ਪ੍ਰਾਇਮਰੀ ਅਫਸਰ ਦਾ ਦਫ਼ਤਰ ਬੰਦ ਕਰਾਉਣ ਪਹੁੰਚੀਆਂ ਜਥੇਬੰਦੀਆਂ, ਜਿਹੜੀਆਂ ਕਿ Faridkot ਸ਼ਹਿਰ ਦੇ ਵੱਖ-ਵੱਖ ਕੋਨਿਆਂ 'ਚ ਘੁੰਮ ਰਹੀਆਂ ਸੀ ਤੇ ਵੱਖ-ਵੱਖ ਥਾਵਾਂ ਤੋਂ ਬਾਜ਼ਾਰ, ਦੁਕਾਨ ਜੇ ਕੋਈ ਖੁੱਲ੍ਹੀ ਸੀ, ਬੈਂਕ ਵਗੈਰਾ, ਤਾਂ ਉਹਨਾਂ ਨੂੰ ਧੱਕੇ ਨਾਲ ਬੰਦ ਕਰਾਇਆ ਜਾ ਰਿਹਾ ਸੀ। ਤੇ ਇੱਥੇ ਵੀ ਉਹ ਬੰਦ ਕਰਾਉਣ ਪਹੁੰਚੇ ਤਾਂ ਅੱਗੋਂ ਦੋਵਾਂ ਦੇ ਵਿੱਚ ਆਪਸੀ ਤਣਾ-ਤਣੀ ਹੋ ਗਈ, ਕਿਉਂਕਿ ਸਰਕਾਰੀ ਦਫ਼ਤਰ ਹੋਣ ਕਰਕੇ ਜਿਹੜਾ ਅਧਿਕਾਰੀ ਸੀ ਉੱਥੇ ਮੌਜੂਦ, ਉਹ ਬੰਦ ਕਰਨ ਨੂੰ ਤਿਆਰ ਨਹੀਂ ਸੀ ਤੇ ਬੰਦ ਕਰਵਾਉਣ ਵਾਲੇ ਇਸ ਗੱਲ ਤੇ ਦਬਾਅ ਪਾ ਰਹੇ ਸੀ ਕਿ ਇਸ ਨੂੰ ਬੰਦ ਕੀਤਾ ਜਾਵੇ। ਤੇ ਤੁਸੀਂ ਵੀ ਦੇਖੋ ਕਿਸ ਤਰ੍ਹਾਂ ਹੋਈ ਗੱਲਬਾਤ ਤੇ ਬਾਅਦ ਦੇ ਵਿੱਚ ਦੋਨਾਂ ਨੇ ਇੱਕ ਦੂਜੇ ਤੇ ਕਿਸ ਤਰ੍ਹਾਂ ਲਗਾਏ ਇਲਜ਼ਾਮ।
ਕੋਈ ਨਹੀਂ, ਕੋਈ ਨਹੀਂ, ਕੌਣ ਕੱਢਦਾ ਸੀ? ਕਿਸੇ ਬੰਦੇ ਦੀ ਮੇਰੇ ਕੋਲ ਵੀਡੀਓ ਹੈ। ਕੋਈ ਕਮਾਲ ਕਰੀ ਜਾਂਦਾ ਯਾਰ ਬਾਈ ਤੂੰ।
ਗਾਲ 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 ਤਾਂ ਨਿਕਲੀ ਆ ਵੀਰੇ।
ਨਹੀਂ ਮੈਂ
ਪਿਆਰ ਨਾਲ ਗੱਲ ਕਰੀ ਜਾਂਦੇ।
ਨਹੀਂ ਨਹੀਂ ਯਾਰ,
ਕਿੱਥੇ ਬੜਾ ਤੁਹਾਨੂੰ ਰਿਕਵੈਸਟ।
ਓਏ ਗਾਲਾਂ ਕਿਉਂ ਕੱਢਦਾ ਯਾਰ?
ਗੱਲ ਤੂੰ ਬੋਲਿਆ
ਗਾਲਾਂ ਨਹੀਂ ਕੱਢਦੀਆਂ ਬਾਈ। ਦੇਖੋ ਆਹ ਹਾਲਾਤ ਆ, ਆਹ ਹਾਲਾਤ ਆ, ਆਕੜ ਇਹਦੀ ਹਜੇ ਵੀ ਨਹੀਂ ਗਈ, ਹਜੇ ਵੀ ਬੋਲੀ ਜਾਂਦਾ, ਹਜੇ ਵੀ ਗਾਲਾਂ ਕੱਢੀ ਜਾਂਦਾ। ਫੇਰ ਅਗਲਾ ਕਹਿੰਦਾ ਕਿਸਾਨ ਮਾੜੇ ਆ। ਕਿਸਾਨ ਕਿਹਦੇ ਪਾਸੋਂ ਮਾੜੇ ਆ?
ਰਿਕਵੈਸਟ ਕੀਤੀ ਆ ਮੈਨੂੰ ਗਾਲਾਂ ਕੱਢੀ ਗਿਆ, ਇਹ ਵੇਖਣਾ ਚਾਹੀਦਾ, ਆਪ ਨਹੀਂ ਪਤਾ ਲੱਗਦਾ ਇਹ ਗੁੰਡਾ ਕਰਦੀ ਇਹਦੇ ਚ। ਬੰਦ ਕਰ ਦੇ ਭਾਈ ਇਹਨਾਂ ਨੂੰ ਬਸ, ਇਹ ਤਾਂ ਬਾਹਰੋਂ ਬੰਦ ਕਰ ਦਿਆਂਗੇ।
ਕਿਵੇਂ ਬੰਦ ਕਰ ਦੋਗੇ?
ਤੇ ਕਰ ਦਿਆਂਗੇ ਫਿਰ, ਤੇ ਕਰ ਦਿਆਂਗੇ। ਲੈ, ਤੂੰ ਕਹਿ ਸਕਦਾ
ਬੂਹਾ ਬੰਦ ਕਰ ਦੋ, ਬੂਹਾ ਬੰਦ ਕਰ
ਬਈ ਫਿਰ ਤੂੰ ਸਾਫ ਕਿਉਂ
ਤੂੰ ਗਾਲ ਗਾਲ ਕੱਢੀ ਫਿਰ ਤੂੰ ਬਾਈ ਇਹਨਾਂ ਤੋਂ ਵਾਲਾ ਤੂੰ ਕਿਹਾ ਗੱਲ ਤਾਂ ਗਾਲਾਂ ਤੂੰ ਕੱਢੀ ਜਾਂਦਾ। ਚੱਲ ਚੱਲ ਚੱਲ, ਤੂੰ ਬੁੜਾ ਕਰਦੇ।
ਬੰਦ
ਗਾਲ ਦਾ ਰੌਲਾ ਹੈ, ਭਾਈ ਨੇ ਗਾਲ ਕੱਢੀ ਆ।
ਨਹੀਂ, ਹਜੇ ਵੀ ਨਹੀਂ ਕੱਢਦਾ ਸਾਡਾ ਗਾਲ।
ਹਾਂ, ਭੁਲੇਖੇ ਚ ਕਿਤੇ।
ਮੈਸ ਬੇਬਸੀ ਕਰਾਂਗੇ ਬਾਈ, ਅਸੀਂ ਮੁਲਾਜ਼ਮ ਬੰਦੇ ਆ, ਅਸੀਂ ਅੱਜ ਡਿਊਟੀ ਕਰ ਰਹੇ ਆ, ਆ ਕੇ ਉਹਨਾਂ ਨੇ ਖੱਲਰ ਪਾਇਆ।
ਕੀ ਕਿਸ ਤਰ੍ਹਾਂ ਦੇ ਤ- ਉਹਨਾਂ ਨੂੰ ਮੰਗ?
ਉਹਨਾਂ ਨੇ ਆ ਕੇ ਵੀ ਧੱਕੇ ਧੁੱਕੇ ਮਾਰਨ ਲੱਗੇ, ਦਰਵਾਜ਼ਾ ਦਰੂਜਿਆਂ ਨੂੰ ਕਰਨ ਲੱਗ ਗਏ ਉਹ ਆ ਕੇ, ਤੇ ਹੋਰ ਕੁਝ ਬੰਦੇ ਜਿਹੜੇ ਆ ਉਹ ਧਮਕੀਆਂ ਦਿੰਦੇ ਬਾਹਰ ਆਓ, ਅਸੀਂ ਮਤਲਬ ਤੁਹਾਨੂੰ ਵੇਖਦੇ ਆ। ਇਹ ਥ੍ਰੈਟ ਹੈ। ਸਰਕਾਰ ਨੂੰ ਇਹਦੇ ਪਾਸੇ ਮਤਲਬ ਧਿਆਨ ਦੇਣਾ ਚਾਹੀਦਾ ਹੈ, ਇੰਨੀ ਗੁੰਡਾਗਰਦੀ ਨਹੀਂ ਚੱਲਣੀ ਚਾਹੀਦੀ।
ਅਹ ਪੰਜਾਬ ਬੰਦ ਦੇ ਜੇ ਗੱਲ ਕਰੀਏ ਤਾਂ ਅੱਜ ਸਰਕਾਰੀ ਅਦਾਰੇ ਬੰਦ ਦੇ ਤਾਂ ਕੋਈ ਇਹ ਆਦੇਸ਼ ਨਹੀਂ ਸੀਗੇ।
ਨਹੀਂ, ਸਰਕਾਰੀ ਅਦਾਰੇ ਬੰਦ ਹੋਣ ਦੀ ਬਈ ਕੋਈ ਨਹੀਂ ਹੈਗੀ, ਮੁਲਾਜ਼ਮ ਬੰਦੇ ਆ, ਮੁਲਾਜ਼ਮਾਂ ਨੇ ਦੇਖੋ ਆਉਣਾ ਡਿਊਟੀ ਕਰਨੀ ਹੀ ਕਰਨੀ ਹੈ, ਹਨਾ?
ਅਸੀਂ ਡਿਊਟੀ ਕਰ ਰਹੇ ਜੀ।
ਪਰ ਦੇਖੋ ਆਪਣੀ ਭੈਣ ਭਰਾ ਹੈ, ਪਰ ਜਿਹੜਾ ਬੰਦੇ ਦਾ ਐਟੀਟਿਊਡ ਹੈ, ਬਿਹੇਵੀਅਰ ਹੈ, ਉਹ ਗਲਤ ਹੈ।
ਕਿਸ ਤਰ੍ਹਾਂ ਦਾ ਮਤਲਬ ਤੁਹਾਨੂੰ ਕੀ ਕਹਿ ਰਹੇ ਸੀ ਕਿ ਵੀ ਬੰਦ ਕਰੋ ਦਫ਼ਤਰ ਜਾਂ ਕਿਸ ਤਰ੍ਹਾਂ?
ਕਹਿੰਦੇ ਬੰਦ ਨਹੀਂ, ਆ ਕੇ ਧੱਕ ਧੱਕੇ ਵੀਡੀਓ ਬਣਾਓ, ਅਸੀਂ ਆਹ ਕਰਦੇ, ਮਤਲਬ ਇਸ ਤਰ੍ਹਾਂ ਦਾ ਜਿਵੇਂ ਮਿਸਬਿਹੇਵ ਕਰਦੇ ਹੁੰਦੇ ਹਨਾ। ਕਈ ਬੰਦੇ ਡਰਿੰਕ ਵੀ ਕੀਤੀ ਹੋਈ ਉਹਨਾਂ ਦੀ, ਹਾਂ, ਸ਼ਰਾਬ ਦੀ ਪੂਰੀ ਮਤਲਬ ਆ ਰਹੀ ਹੈ, ਭਲਾ ਰਾਤ ਦੀ ਪੀਤੀ ਹੋਵੇ ਤੇ ਭਲਾ ਹੁਣ ਦੀ ਪੀਤੀ ਹੋਵੇ, ਪੂਰੀ ਮਤਲਬ ਉਹਨਾਂ ਦੀ ਬਦਬੂ ਆ ਰਹੀ ਹੈ, ਤੇ ਆ ਕੇ ਉਸ ਤਰ੍ਹਾਂ ਦੇ ਬਿਹੇਵੀਅਰ ਕੀਤਾ ਉਹਨਾਂ ਨੇ, ਬਿਹੇਵ ਕੀਤਾ।
ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਗਾਲਾਂ ਕੱਢੀਆਂ ਜਾਂ
ਨਾ ਬਾਈ ਯਾਰ, ਆਪਾਂ ਮੁਲਾਜ਼ਮ ਬੰਦੇ ਆ, ਮੈਂ ਗਜ਼ਟਿਡ ਅਫਸਰ ਹਾਂ, ਪੀਪੀਐਸਸੀ ਕੱਢ ਕੇ ਮੈਂ ਬਣਿਆ ਹੋਇਆ, ਤੇ ਤੁਹਾਨੂੰ ਲੱਗਦਾ ਮੈਂ ਕਿਸੇ ਨਾਲ ਗਾਲ ਗਾਲਾਂ ਕੱਢੂੰਗਾ ਕਿਸੇ ਨੂੰ, ਹਨਾ? ਉਹ ਉਹਨਾਂ ਦਾ ਕੰਮ ਸੀ, ਉਹ ਕਰ ਰਹੇ ਸੀਗੇ, ਥ੍ਰੈਟ ਕਰ ਰਹੇ ਆ, ਭੰਨਾ ਤੋੜੀ ਦਾ ਮਤਲਬ ਕੰਮ ਕਰ ਰਹੇ ਆ। ਜੇ ਅਸੀਂ ਕੁਦਰਤੀ ਨਾ ਬੋਲਦੇ ਤਾਂ ਉਹਨੇ ਭੰਨ ਤੋੜ ਵੀ ਕਰਨੀ ਸੀ, ਹਨਾ? ਤੁਸੀਂ ਰੋਡ ਤੇ ਦੇਖੋ ਉਹਨਾਂ ਦਾ ਕੀ ਬਿਹੇਵੀਅਰ। ਮੈਂ ਤਾਂ ਕੁਦਰਤੀ ਕਹਤਾ, ਮੈਂ ਕਿਹਾ ਭਰਾਵਾ ਅਸੀਂ ਮੁਲਾਜ਼ਮ ਬੰਦੇ ਆ, ਤੇ ਨਾਲ ਦੀ ਨਾਲ ਹੀ ਉਹ ਸਰਕਾਰਾਂ ਦੇ ਬੰਦੇ ਆ, ਇਹ ਬੀਜੇਪੀ ਦੇ ਬੰਦੇ ਆ, ਯਾਰ ਇਹ ਕੀ ਗੱਲ ਹੈ?
ਸਰ, ਕੀ ਸਰਕਾਰੀ ਅਦਾਰਿਆਂ ਦੇ ਅੰਦਰ ਆ ਕੇ ਇਸ ਤਰ੍ਹਾਂ ਬੰਦ ਕਰਵਾਉਣ ਦੀ ਇਹਨਾਂ ਨੂੰ ਕੋਈ ਹੈ ਕੋਈ?
ਨਾ ਨਾ, ਕੁਛ ਨਹੀਂ ਬਈ, ਤੁਹਾਨੂੰ ਹੀ ਪਤਾ, ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ, ਹਨਾ? ਜਾ ਕੇ ਐਸਐਸਪੀ ਆਫਿਸ ਬੰਦ ਕਰਾਉਣ ਖਾਏ, ਉੱਥੇ ਨਹੀਂ ਕਰਦੇ, ਜਿੱਥੇ ਚੱਲਦੀ ਗੁੰਡਾਗਰਦੀ ਉੱਥੇ ਕਰਦੇ।
ਦੇਖੋ, ਮਿਸਬਿਹੇਵ ਉਹਨਾਂ ਵੱਲੋਂ ਹੋਇਆ, ਇਹ ਕਿਸਾਨਾਂ ਵੱਲੋਂ ਨਹੀਂ ਹੋਇਆ। ਸਾਡੇ ਕੋਲ ਵੀਡੀਓਜ਼ ਹੈਗੀਆਂ ਜਿਹਦੇ ਵਿੱਚ ਮਿਸਬਿਹੇਵ ਹੋਇਆ। ਇੱਕ ਬਜ਼ੁਰਗ ਸਾਡੇ ਕਿਸਾਨ ਆ, ਉਹਨਾਂ ਨੇ ਜਾ ਕੇ ਬੇਨਤੀ ਕੀਤੀ ਆ ਕਿ ਬਾਈ ਜੀ ਬੰਦ ਕਰ ਦਿਓ, ਗਲਤ ਗੱਲ ਆ, ਵੀ ਤੁਸੀਂ ਇੱਕ ਪਾਸੇ ਪੰਜਾਬ ਸਰਕਾਰ ਸਹਿਯੋਗ ਦੇ ਰਹੀ ਆ, ਇੱਕ ਪਾਸੇ ਤੁਹਾਡੇ ਦਫ਼ਤਰ ਖੁੱਲੇ ਆ। ਦੇਖੋ, ਮੁਲਾਜ਼ਮ ਆ ਅਸੀਂ, ਉਹਦਾ ਵੀ ਸਤਿਕਾਰ ਕਰਦੇ ਆ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਉਹ ਗਾਲਾਂ ਕੱਢੂਗਾ। ਜਿੱਥੇ ਮਰਜ਼ੀ ਮੇਰੀ ਸਹੁੰ ਪਾਉਣੀ ਹੋਈ, ਜਿੱਥੇ ਮਰਜ਼ੀ ਸਹੁੰ ਪਵਾ ਲਿਓ, ਮੈਂ ਸਹੁੰ ਦੇਣ ਨੂੰ ਤਿਆਰ ਆ। ਮੈਂ ਮੂਹਰੇ ਖੜਾ ਸੀ ਤੇ ਉਹਨੇ ਗਾਲ ਕੱਢੀ ਆ, ਮੈਂ ਸ਼ਬਦ ਬੋਲ ਨਹੀਂ ਸਕਦਾ ਕਿ ਵੀ ਉਹਨੇ ਗਾਲ ਕੱਢੀ ਮਾਵਾਂ ਭੈਣਾਂ ਦੀ। ਕੀ ਹੈ ਯਾਰ, ਇਹ ਦਸਤੂਰ ਹੈ? ਤੁਸੀਂ ਮੁਲਾਜ਼ਮ ਹੋ, ਤੁਸੀਂ ਮੁਲਾਜ਼ਮ ਰਹੋ, ਠੀਕ ਆ। ਤੁਸੀਂ ਕਹਿ ਦਿਓ ਕਿ ਭਾਈ ਸਾਨੂੰ ਕੋਈ ਉੱਤੋਂ ਆਰਡਰ ਨਹੀਂ ਆਇਆ, ਅਸੀਂ ਨਹੀਂ ਬੰਦ ਕਰ ਸਕਦੇ, ਤੇ ਤੁਸੀਂ ਆਪਦਾ ਉਸ ਹਿਸਾਬ ਨਾਲ ਰਹੋ। ਇਹ ਥੋੜੀ ਆ ਵੀ ਹੁਣ ਅਜੇ ਜਾ ਕੇ ਬੇਨਤੀ ਕੀਤੀ ਆ, ਤੁਸੀਂ ਕੌਣ ਹੁੰਨੇ ਆਏ ਕਰਨ ਵਾਲੇ, ਜੇ ਉਹ ਫਲਾਣਾ ਟਾਈਮ ਕਾ ਗਾਲਾਂ।
ਦੇਖੋ, ਇਹ ਪੰਜਾਬ ਸਰਕਾਰ ਵੱਲੋਂ ਸ਼ਹਿ ਹੀ ਸਮਝ ਲਓ ਕਿ ਸ਼ਹਿ ਦਿੱਤੀ ਗਈ ਹੈ ਕਿ ਤੁਸੀਂ ਆਪਦੇ ਦਫ਼ਤਰ ਖੋਲੋ ਬੇਫਿਕਰ ਹੋ ਕੇ, ਕੁਛ ਨਹੀਂ ਹੁੰਦਾਗਾ। ਇਹਨਾਂ ਨੇ ਆਪਦੀ ਡੁਗਡੁਗੀ ਵਜਾਉਣੀ ਆ, ਵਜਾਈ ਜਾਣਗੇ। ਪਰ ਇਹ ਜਿਹੜਾ ਮਿਸਬਿਹੇਵ ਕੀਤਾ ਇਸ ਮੁੰਡੇ ਨੇ, ਇਹ ਬਹੁਤ ਗਲਤ ਗੱਲ ਆ। ਇਹਦੇ ਖਿਲਾਫ ਅਸੀਂ ਜਿਹੜਾ ਦਰਖਾਸਤ ਜ਼ਰੂਰ ਦੇਵਾਂਗੇ। ਪੰਜਾਬ ਸਰਕਾਰ ਸਿਰਫ ਤੇ ਸਿਰਫ ਇੱਕ ਰਾਜਨੀਤੀ ਰਣਨੀਤੀ ਤਹਿਤ ਜਿਹੜੀ ਆ ਇਹ ਰਾਜਨੀਤੀਆਂ ਖੇਡ ਰਹੀ ਆ, ਜਿਵੇਂ ਪੁਰਾਣੀਆਂ ਸਰਕਾਰਾਂ ਖੇਡਦੀਆਂ ਸੀ। ਸੋ ਪੰਜਾਬ ਸਰਕਾਰ ਇੱਕ ਪਾਸੇ ਇਹ ਗੱਲ ਕਹਿੰਦੀ ਆ ਕਿ ਸਾਡਾ ਪੂਰਨ ਸਹਿਯੋਗ ਆ। ਆਹ ਦੇਖ ਲਓ, ਸ਼ਿੱਕੂ ਦਾ ਸਹਿਯੋਗ ਆ ਇਹਨਾਂ ਦਾ। ਆਹ ਬਲਾਕ ਪ੍ਰਾਇਮਰੀ ਸਿੱਖਿਆ ਦਫ਼ਤਰ ਖੁੱਲ੍ਹਾ, ਇਹ ਕਿਹਦੇ ਅੰਡਰ ਆਉਂਦਾ? ਪੰਜਾਬ ਸਰਕਾਰ ਦੇ ਅੰਡਰ ਆਉਂਦਾ। ਜਿੰਨੇ ਪੰਜਾਬ ਸਰਕਾਰ ਦੇ ਅਦਾਰੇ ਆ, ਮਾਰਕੀਟ ਕਮੇਟੀ ਹੋ ਗਈ, ਸੁਵਿਧਾ ਸੈਂਟਰ ਹੋ ਗਿਆ, ਇਹ ਪੰਜਾਬ ਸਰਕਾਰ ਦੇ ਅਦਾਰੇ ਆ। ਇਹ ਕਿਉਂ ਖੁੱਲੇ ਆ ਫਿਰ? ਫਿਰ ਸਹਿਯੋਗ ਕਾਹਦਾ? ਸਾਰੇ ਭਗਵੰਤ ਮਾਨ ਵੀ ਉੱਥੇ, ਜਿੰਨੇ ਇਹਨਾਂ ਦੇ ਐਮਐਲਏ ਆ, ਐਮਪੀ ਆ, ਸਾਰੇ ਜਾ ਕੇ ਉੱਥੇ ਖਨੌਰੀ ਬਾਰਡਰ ਜਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਪੈਰੀ ਪਏ ਆਏ ਕਿ ਹਾਂਜੀ ਸਾਡਾ ਪੂਰਨ ਸਹਿਯੋਗ ਰਹੂਗਾ। ਪ੍ਰੈਸ ਕਾਨਫਰੰਸਾਂ ਵੀ ਕਰਤੀਆਂ, ਤੇ ਫਿਰ ਮਤਲਬ ਕਿਹੋ ਜਿਹਾ ਸਹਿਯੋਗ ਕਰ ਰਹੇ ਆ ਯਾਰ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ। ਮਤਲਬ ਭਗਵੰਤ ਮਾਨ ਨੂੰ ਇਹ ਚਾਹੀਦਾ ਸੀਗਾ ਕਿ ਆਪ ਜਾਂਦਾ ਉੱਥੇ ਤੇ ਕਿਸਾਨਾਂ ਨੂੰ ਕਹਿੰਦਾ ਤੁਸੀਂ ਘਰਾਂ 'ਚ ਬੈਠੋ, ਮੈਂ ਬੈਠਾ, ਤੁਸੀਂ ਸਰਕਾਰ ਬਣਾਈ ਆ ਮੇਰੀ, ਮੈਂ ਕਰੂੰਗਾ ਸਾਰਾ ਕੁਝ ਜੋ ਕਰੂੰਗਾ, ਤੁਸੀਂ ਪਿੱਛੇ ਹੋਵੋਗੇ, ਅਸੀਂ ਲੀਡਰ ਮੂਹਰੇ ਹੋਵਾਂਗੇ। ਇਹ ਲੀਡਰ ਉੱਥੇ ਰਾਜਨੀਤੀ ਖੇਡਣ ਜਾਂਦੇ ਆ। ਸਿੱਧੂਪੁਰ ਯੂਨੀਅਨ ਸੰਘਰਸ਼ ਕਮੇਟੀ ਡੱਲੇਵਾਲ ਸਾਹਿਬ ਨੂੰ ਬੇਨਤੀ ਆ ਕਿ ਪੰਜਾਬ ਸਰਕਾਰ ਦੇ ਜਿੰਨੇ ਵੀ ਲੀਡਰ ਹੈਗੇ ਆ ਜਾਂ ਹੋਰ ਪਾਰਟੀਆਂ ਦੇ ਲੀਡਰ ਹੈਗੇ ਆ, ਜਿਹੜੇ ਉੱਥੇ ਸਿਰਫ ਤੇ ਸਿਰਫ ਰਾਜਨੀਤੀ ਕਰਨ ਆਉਂਦੇ ਆ, ਉਹਨਾਂ ਦਾ ਮੁਕੰਮਲ ਬਾਈਕਾਟ ਕਰ ਦਿਓ, ਇਹਨਾਂ ਦਾ ਕੋਈ ਸਹਿਯੋਗ ਨਹੀਂ।
ਉਹ ਬੰਦਾ ਗੁੰਡਾਗਰਦੀ ਕਰਦਾ।